ਸਤਿ ਸ੍ਰੀ ਅਕਾਲ ਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ, ਜਿਹਦਾ ਨਾਮ ਹੈ ਸਿੱਧੂ ਡੈਰੀ ਫਾਰਮ। ਆਪਣਾ ਕਰਨ ਅੱਜ ਦੁਬਾਰਾ ਫੇਰ ਪਹੁੰਚ ਚੁੱਕਿਆ ਆਪਣੇ ਫਾਰਮ ਦੇ ਵਿੱਚ। ਇਹ ਕਹਿੰਦਾ ਵੀ ਮੈਂ ਵੀਡੀਓ ਬਣਾਉਣੀ ਹੈ, ਜਿੱਦ ਕਰ ਰਿਹਾ ਹਨਾ। ਚਲੋ ਪੁੱਤ, ਲਓ ਤੁਸੀਂ ਬਣਾਓ ਫਿਰ ਵੀਡੀਓ, ਫਿਰ ਤੁਸੀਂ ਪਾਪੇ ਦੀ ਬਣਾਓ, ਇੱਥੇ ਬੈਠੋ, ਵੀਡੀਓ ਬਣਾਉਣੀ ਹੈ, ਠੀਕ ਹੈ, ਪੂਰੀ ਵਧੀਆ ਮੇਰੀ। ਸੋ ਹਾਂਜੀ, ਉਮੀਦ ਕਰਦੇ ਆ ਸਾਰੇ ਭਰਾਵੋ ਤੁਸੀਂ ਠੀਕ ਠਾਕ ਹੋਵੋਗੇ ਹਨਾ। ਆਪਾਂ ਨੇ ਪਹਿਲਾਂ ਆਪਣਾ ਚੈਨਲ ਥੋੜੇ ਟਾਈਮ ਵਾਸਤੇ ਰੋਕਤਾ ਸੀ ਤੇ ਆਪਾਂ ਨੂੰ ਟਾਈਮ ਨਹੀਂ ਲੱਗਿਆ ਨਾ, ਕੰਮਾਂ ਕਾਰਾਂ ਚ ਉਲਝ ਗਏ, ਮਤਲਬ ਕਿ ਨੌਲੇਜ ਬਾਰੇ ਦੱਸਿਆ ਨਹੀਂ ਗਿਆ ਨਾ ਕੋਈ ਵੀ। ਤੇ ਆਪਾਂ ਭਰਾਵੋ ਹੁਣ ਦੁਬਾਰੇ ਮਤਲਬ ਕਿ ਐਕਟਿਵ ਹੋ ਰਹੇ ਹਾਂ ਆਪਣੇ YouTube channel ਦੇ ਉੱਤੇ। ਸੋ ਵੀਰੋ, ਆਪਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਹਨਾ, ਸੋ ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਸਾਰੇ ਜਾਣੇ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰੋ ਦੱਬ ਕੇ। ਸੋ ਵੀਰੋ, ਆਪਾਂ ਤੁਹਾਨੂੰ ਬਹੁਤ ਹੀ ਵਧੀਆ ਗੱਲਾਂ ਹਨਾ, ਜਿੰਨੀ ਕੁ ਆਪਾਂ ਨੂੰ ਨੌਲੇਜ ਆਪਾਂ ਤੁਹਾਨੂੰ ਦਿੰਦੇ ਰਹਾਂਗੇ। ਸੋ ਆਪਣੀਆਂ ਹਨਾ ਵੀਰੋ, ਤੁਹਾਨੂੰ ਦਿਖਾਉਣੇ ਆਪਣੀਆਂ ਚਾਰ ਗਾਵਾਂ ਸੂਪੀਆਂ ਹਨਾ। ਤੇ ਲਿਓ ਪੁੱਤ, ਹੁਣ ਮੈਂ ਬਣਾਵਾਂ, ਤੁਸੀਂ ਖੜੋ। ਹਾਂਜੀ ਵੀਰੋ, ਆਪਣੀਆਂ ਚਾਰ ਗਾਵਾਂ ਨੇ ਜਿਹੜੀਆਂ ਹੁਣ ਸੂਪੀਆਂ ਮਿਲਕਿੰਗ ਦੇ ਉੱਤੇ ਨੇਗੀਆਂ, ਠੀਕ ਹੈ ਜੀ। ਥੋੜਾ ਥੋੜਾ ਟਾਈਮ ਹੀ ਹੋਇਆ, ਪੰਦਰਾਂ ਪੰਦਰਾਂ ਵੀਹ ਵੀਹ ਕੁ ਦਿਨ। ਤੇ ਬਾਈ ਜੀ ਆਪਣੇ ਕੋਲੇ ਇਹ ਗਾਂ ਨੇ ਤਾਂ ਆਪਣੇ ਹਨਾ ਟਵਿਨਸ ਬੇਬੀ ਦਿੱਤੇ ਨੇ, ਦੋ ਬੱਚੇ, ਬੱਚਾ ਤੇ ਬੱਚੀ। ਤੇ ਇਹਦਾ ਬੱਚਾ ਆਇਆ ਹਨਾ ਐਤਕੀ ਆਪਣੇ ਕੋਲੇ, ਉਹਦੀ ਬੱਚੀਆਂ ਆਈਆਂ ਨੇ ਦੋਨਾਂ ਦੀਆਂ, ਬਹੁਤ ਹੀ ਵਧੀਆ ਸੀਮਨ ਦੀਆਂ। ਆਹ ਖੜੀ ਆ ਵੀ ਆਪਣੇ ਕੋਲੇ A B S Hulk ਦੀ ਬੱਚੀ ਹੈ ਨਾ, ਤੇ ਇੱਕ ਆਪਣੇ ਰਿਸ਼ਤੇਦਾਰ ਲੈ ਗਏ ਆਪਣੇ ਤੋਂ, ਤੇ ਬਾਕੀ ਆ ਦੋ ਬੱਚੇ ਨੇ। ਸੋ ਬਾਕੀ ਆਪਣੇ ਕੋਲੇ ਆ ਸਾਰਾ ਪੈ ਇੱਧਰਲੀ ਸਾਈਡ ਸੂਣ ਵਾਲੀ ਆ ਨਾ, ਇੱਕ ਇੱਧਰ ਖੜੀ ਆ ਗਾਂ, ਉਹ ਵੀ ਸੂਣ ਵਾਲੀ ਆ। ਸੋ ਇਹਨਾਂ ਦੇ ਵਿੱਚ ਹਲੇ ਟਾਈਮ ਰਹਿੰਦਾ। ਆਪਣਾ ਜਿਹੜਾ balkarn ਹੈ ਵੀਰੋ, ਇਹ ਵੀ ਆਪਣੀ ਬਹੁਤ ਸਪੋਰਟ ਕਰਾਉਂਦਾ, ਮਤਲਬ ਕਿ ਇਹਨੂੰ ਬਹੁਤ ਚਾਅ ਆ ਨਾ ਬੱਚਿਆਂ ਨੂੰ ਦੁੱਧ ਦੱਧ ਪਿਆਉਣ ਦਾ, ਵਧੀਆ ਤਰੀਕੇ ਨਾਲ ਦੇਖ ਰੇਖ ਕਰਦਾ ਇਹ ਵੀ ਬਹੁਤ ਜ਼ਿਆਦੇ। ਚਲੋ ਪੁੱਤ, ਹੁਣ ਮਸ਼ੀਨ ਲਵੇ ਤੇ ਬੈਠੋ, ਜਾ ਕੇ ਨਿਗਾਹ ਰੱਖੋ ਉੱਥੇ। ਚਲੋ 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 ਚਲੋ, ਦੇਖੋ ਦੁੱਧ ਆ ਰਿਹਾ। ਸੋ ਹਾਂਜੀ ਵੀਰੋ ਹਨਾ, ਤੇ ਬਾਕੀ ਹਨਾ ਹੋਰ ਗੱਲਾਂ ਬਾਤਾਂ, ਕੀ ਹਾਲ ਚਾਲ ਨੇ ਹਨਾ ਤੁਹਾਡੇ ਸਾਰਿਆਂ ਨੇ ਕਮੈਂਟਾਂ 'ਚ ਦੱਸੋ। ਆਪਣੀ ਨੌਲੇਜ ਤੁਹਾਨੂੰ ਕਿਵੇਂ ਲੱਗਦੀ ਆ ਨਾ, ਵਧੀਆ ਲੱਗਦੀ ਆ ਜਾਂ ਵੀ ਵਧੀਆ ਨਹੀਂ ਲੱਗਦੀ ਆ ਨਾ, ਘੱਟ ਵਧੀਆ ਲੱਗ ਰਹੀਆਂ ਨੇ ਗੱਲਾਂ ਆਪਣੀਆਂ। ਸੋ ਬਾਕੀ ਐਤਕੀ ਹਨਾ ਆਪਾਂ ਤਿਆਰ ਕਰੀਆਂ ਨੇ ਹਨਾ ਆਪਣੀਆਂ ਗਾਵਾਂ, ਪਹਿਲਾਂ ਨਾਲੋਂ ਬਹੁਤ ਵਧੀਆ ਰਿਜ਼ਲਟ ਮਿਲਿਆ ਹਨਾ ਆਪਾਂ ਨੂੰ, ਤੇ ਮਤਲਬ ਕਿ ਬਹੁਤ ਹੀ ਵਧੀਆ ਰਿਜ਼ਲਟ ਮਿਲਿਆ, ਆਪਾਂ ਨੂੰ ਪਤਾ ਲੱਗ ਗਿਆ ਨਾ ਵੀ ਮਤਲਬ ਕਿ ਵੀ ਗਾਵਾਂ ਸਾਂਭਣੀਆਂ ਕਿੱਦਾਂ ਨੇ ਹਨਾ। ਵੀ ਜਦੋਂ ਆਪਾਂ ਵੀਰੋ ਮੁੱਲ ਗਾਈਆਂ ਲੈਂਦੇ ਆ ਹਨਾ, ਉਹਨਾਂ ਦਾ ਆਪਾਂ ਨੂੰ ਪਤਾ ਨਹੀਂ ਹੁੰਦਾ ਹਨਾ ਵੀ ਉਹ ਆਪਾਂ ਲੈ ਲੈਂਦੇ ਆ, ਅਗਲੇ ਨੇ ਵੀਰੋ ਟ੍ਰਾਂਜੈਕਸ਼ਨ ਫੀਡ ਕਿਹੜਾ ਪਾਈ ਹੁੰਦੀ ਆ, ਕੁਛ ਨਹੀਂ ਪਾਇਆ ਹੁੰਦਾ ਬਾਈ। ਸਭ ਝੂਠ ਮਾਰਦੇ ਹੁੰਦੇ ਨੇਗੇ ਵੀ ਅਸੀਂ ਆਹ ਪਾਇਆ ਹਨਾ, ਆਹ ਪਾਇਆ। ਸੋ ਬਾਈ ਜੀ ਕੁਛ ਨਹੀਂ ਪਾਇਆ ਹੁੰਦਾ। ਪੁੱਤ ਕੈਮਰੇ ਤੋਂ ਉਂਗਲ ਨੀਚੇ ਕਰੋ ਰਿਆ, ਮੈਂ ਸੈੱਟ ਕਰਾਂ। ਕੈਮਰੇ ਤੇ ਉਂਗਲ ਹੈ ਤੇਰੀ, ਇੱਧਰ ਆਓ। ਇਹ ਕੈਮਰੇ ਤੋਂ ਉਂਗਲ ਨੀਚੇ ਕਰੋ, ਉਂਗਲ ਨੀਚੇ ਨੀਚੇ। ਕੈਮਰੇ ਤੇ ਉਂਗਲ ਆ ਰਹੀ ਹੈ ਪੁੱਤ, ਥੱਲੇ ਕਰ। ਉਰੇ ਆ, ਮੈਂ ਦੱਸਾਂ ਸੈੱਟ ਕਰਾਂ, ਉਰੇ ਆ। ਇਹਨੂੰ ਨਾ ਐਵੇਂ ਇੱਕ ਐ ਪਕੜ ਪਕੜੋ ਜਿਹੜਾ ਇਹ ਆ, ਇਹਨੂੰ ਇੱਧਰੋਂ ਨਹੀਂ, ਇੱਥੋਂ। ਛੱਡ।